ਵਾਹਿਗੁਰੂ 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 ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸਤਨਾਮ ਸ੍ਰੀ ਵਾਹਿਗੁਰੂ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਸਕੋ, ਤੂੰ ਠਾਕਰ ਊਚ ਭਗਵਾਨਾ। ਤੂੰ ਠਾਕਰ ਊਚ ਭਗਵਾਨਾ। ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਓ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਤੇਰਾ ਨਾਮ ਤੁਲਹਾ ਬੇੜੀ ਕਰਕੇ ਪਾਰ ਬੇੜੀ।
ਸਾ ਲਾਹੇ ਪ੍ਰਾਪਤ ਕਰੀਏ। ਧਿਆਨ ਲਾ ਕੇ, ਧਿਆਨ ਲਾ ਕੇ ਅੱਜ ਦਾ ਦਿਨ ਪਟਨੇ ਦੇ ਵਿੱਚ ਮਾਤਾ ਗੁਜਰ ਕੌਰ ਦੀ ਕੁੱਖ ਨੂੰ ਭਾਗ ਲਾ ਦਿੱਤੇ। ਸਾਰੇ ਵਧਾਈਆਂ ਦੇ ਰਹੇ ਨੇ। ਉਹ ਮਾਤਾ ਗੁਜਰੀ ਨੂੰ ਮਿਲਣ ਹੈ ਹੈ। ਮੈਂ ਇਧਰੋਂ ਇਧਰੋਂ ਸੱਚੇ ਪਾਤ ਸੱਚੇ ਪਾਤ ਜਿਹੜੇ ਜਿਹੜੇ ਮੰਦਰ ਸੀ, ਦੁਸ਼ਟ ਦਮਨ ਨੇ ਬੇਨਤੀ ਕੀਤੀ, ਪੰਥ ਚਲਾਓ, ਉਜਲਾ ਪੰਥ। ਸਾਰਿਆਂ ਦੇ ਮਨ ਕਰਵਾਉਣੀ ਪੈਣਗੇ। ਦਰਸ਼ਨ ਕਰ ਲੋਕ ਸੁਖੀ ਹੈ।